ਮੇਰੇ ਬੋਰਡ ਦੇ ਪੇਪਰ ਤੇ ਸਾਡੇ ਨਾਲ ਦੇ ਪਿੰਡੋਂ ਵੀਰ ਉੱਥੇ ਹੋਮਗਾਰਡ ਜੀ।
ਹਾਂ, ਡਿਊਟੀਆਂ ਲੱਗਦੀਆਂ ਹੁੰਦੀਆਂ ਸੀ ਹਨਾ, ਵੀ ਉਹ ਬੋਰਡ ਦੇ ਪੇਪਰਾਂ ਦੇ ਵਿੱਚ ਪੁਲਿਸ ਦੀ ਡਿਊਟੀ ਲੱਗਣੀ।
ਹਾਂ ਹਾਂ, ਪੁਲਿਸ ਦੀ। ਤੇ ਮੈਨੂੰ ਮਾਣ ਬੜਾ ਵੀ ਯਾਰ ਸਾਡੇ ਪਿੰਡੋਂ ਹੌਲਦਾਰ ਜਿਹਾ ਵੀਰ ਨਾਲ ਦੇ ਪਿੰਡੋਂ, ਤੇ ਮੈਂ ਕਿਹਾ ਵੀ ਇਹਨੂੰ ਕਹਿ ਦਾਂਗੇ ਵੀ ਕੋਈ ਉੱਚੀ ਨੀਵੀਂ ਗੱਲ ਹੋ ਜੂਗੀ। ਮੈਂ ਜਾ ਕੇ ਪਹਿਲਾਂ ਉਹਦੇ ਗੋਡੀ ਹੱਥ ਲਾਇਆ, ਵੇਖਿਆ ਨੂੰ ਖਲੋਤਾ।
ਸਤਿ ਸ੍ਰੀ ਅਕਾਲ ਅੰਕਲ ਜੀ।
ਮੈਂ ਕਿਹਾ ਚਾਚਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਕੰਮ ਦੱਸ। ਮੈਂ ਕਿਹਾ ਕੰਮ ਕੋਈ ਨਹੀਂ, ਅੰਦਰ ਪਰਚੀਆਂ ਪੁਰਚੀਆਂ ਪੈਣੀਆਂ ਤੇ ਜੇ ਲੋੜ ਪਈ ਤੇ ਮਾੜਾ ਜਿਹਾ ਚਾਚਾ ਧਿਆਨ ਰੱਖੀ।
ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਆਪਣੇ ਵਾਕਫ ਆ, ਗੱਲ ਹੀ ਕੋਈ ਨਹੀਂ, ਸਾਰੇ ਵਾਕਫ, ਜਾ, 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 ਪੇਪਰ ਕਰ, ਇਦਾਂ ਬੋਲਦਾ ਸੀ। ਮੈਂ ਜਾ ਕੇ ਪੇਪਰ 'ਚ ਬਹਿ ਗਿਆ ਤੇ ਮੈਂ ਉਹਦੇ ਆਸਰੇ ਭਰਾਵਾ ਪਰਚੀ ਕਿਸੇ ਕੋਲ ਫੜੀ ਗਈ, ਫੜੀ, ਸੁਪਰਡੈਂਟ ਨੇ ਵੇਖ ਲਿਆ।
ਹੂੰ।
ਉਹਨੇ ਮੇਰਾ ਪੇਪਰ ਖੋਲ੍ਹਿਆ, ਮੈਨੂੰ ਕਹਿੰਦਾ ਭੱਜ ਜਾ ਬਾਹਰ। ਤੇ ਮੇਰੀ ਪਹੁੰਚ ਕਿੱਥੋਂ ਤੱਕ ਸੀ, ਚਾਚੇ ਹੋਮ ਗਾਰਡੀਏ ਤੱਕ। ਮੈਂ ਜਾ ਕੇ ਫੇਰ ਗੋਡੀ ਹੱਥ ਲਾਇਆ, ਮੈਂ ਚਾਚਾ ਅੰਦਰ ਪਰਚੀ ਫੜੀ ਗਈ ਹੈ।
ਪੈ ਗਿਆ ਪੰਗਾ।
ਹਾਂ, ਮੈਂ ਚਾਚਾ ਯਾਰ ਅੰਦਰ ਪਰਚੀ ਫੜੀ ਗਈ। ਆਂਦਾ ਯਾਰ ਮੇਰੇ ਵੱਸ ਦਾ ਕੋਈ ਕੰਮ ਨਹੀਂ ਉੱਥੇ। ਮੈਂ ਤਾਂ ਕਹਿੰਦਾ ਰਤਨੇ ਪੀਣ ਨੂੰ ਕਹਿ ਦਿੰਦਾ ਜੇ ਕਹਿੰਦਾ ਤੇ। ਮੈਂ ਚਾਚਾ ਤੇਰੇ ਆਸਰੇ ਤੇ ਮੈਂ ਪਰਚੀ ਲਈ ਫਿਰਨ ਡਿਆ ਸਵੇਰ ਦੀ। ਚਲੋ ਫੇਰ ਉਹਨਾਂ ਮੇਰੇ ਕੋਲ ਮਾਸਟਰਾਂ ਬੈਠਕਾਂ ਬੂਠਕਾਂ ਕਢਾਈਆਂ, ਵਿਕਟ ਵੁਕਟ ਫੇਰੀ ਜੋ ਵੀ ਕੁੱਟਦੇ ਹੁੰਦੇ ਨਾ।
ਹਾਂ।
ਤੇ ਮੈਨੂੰ ਚਲੋ ਜੀ ਉਹਨਾਂ ਕਹਿ ਤਾ ਵੀ ਪੇਪਰ ਕਰ ਲਾ। ਪੇਪਰ ਕਰਕੇ ਮੈਂ ਬਾਹਰ ਨਿਕਲਿਆ। ਉਦੋਂ ਮੈਂ ਤੈਨੂੰ ਦੱਸਿਆ ਨਵਾਂ ਨਵਾਂ ਸਕੂਟਰ ਸਿੱਖਿਆ ਸੀ। ਉਹ ਬਾਹਰ ਖਲੋਤਾ ਮੈਨੂੰ ਉਡੀਕਣ ਡਿਆ, ਉਹ ਮੈਨੂੰ ਉਡੀਕਣ ਡਿਆ ਵੀ ਮੈਨੂੰ ਬਹਾ ਕੇ ਖੜੂਗਾ। ਮੈਨੂੰ ਕਹਿੰਦਾ ਪਿੰਡ ਤੱਕ ਲੈ ਜਾ। ਮੈਂ ਹੁਣ ਨਹੀਂ, ਹੁਣ ਤੁਰ ਕੇ ਹੀ ਆ ਚਾਚਾ, ਆਪਣੀ ਰਿਸ਼ਤੇਦਾਰੀ ਖਤਮ ਹੋ ਗਈ ਉਦੋਂ ਹੀ।